ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਪਿੱਥੋ, ਪਿੱਥੋ ਪਿੰਡ ਰਾਮਪੁਰਾ ਫੂਲ ਤਹਿਸੀਲ ਦਾ ਤੇ ਇਹਨੂੰ ਜ਼ਿਲ੍ਹਾ ਬਠਿੰਡਾ ਪੈਂਦਾ। ਰਾਮਪੁਰੇ ਦੇ ਬਿਲਕੁਲ ਨੇੜ ਦਾ ਪਿੰਡ ਹੈ, ਮੇਨ ਰੋਡ ਤੋਂ ਸਿਰਫ 3 ਜਾਂ 4 ਕਿਲੋਮੀਟਰ ਸਾਈਡ ਤੇ ਹਟਵਾਂ ਇਹ ਪਿੰਡ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ, ਇਹਦੇ ਕੋਲ ਜ਼ਿਆਦਾਤਰ ਵੱਛੀਆਂ ਵਿਕਰੀ ਵਾਲੀਆਂ ਹੁੰਦੀਆਂ। ਵਿੱਚੋਂ ਕੁਛ ਨਗ ਅੱਜ ਵੀ ਤੁਹਾਨੂੰ ਗੱਭਣ ਦਿਖਾਊਂਗਾ ਤੇ ਕੁਛ ਵਹਿੜਾਂ ਜਿਹੜੀਆਂ ਹੀਫਰ ਹੈ, ਛੋਟੀ ਉਮਰ ਦੇ ਬੱਚੇ ਹੈ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ, ਜਿਹਨੂੰ ਜਿਹੜਾ ਨਗ ਜੱਚ ਜੂਗਾ ਉਹ ਵੀਰ ਤਸੱਲੀ ਕਰ ਸਕਦਾ ਆ ਕੇ। ਪਸ਼ੂ ਦੇਖਣਾ ਤੁਹਾਡਾ ਕੰਮ ਹੈ, ਚੰਗੀ ਤਰ੍ਹਾਂ ਆਪਦੀ ਰੀਝ ਨਾਲ ਤਸੱਲੀ ਕਰ ਸਕਦੇ ਹੁੰਦੇ ਆ। ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਜਿੰਨੇ ਨਗ ਤੁਸੀਂ ਇਸ ਟਾਈਮ ਦੇਖ ਰਹੇ ਹੋ, ਇਹਨਾਂ ਤੋਂ ਬਿਨਾਂ 8 ਨਗ ਬਾਈ ਨੇ ਗੱਡੀ ਦੇ ਉੱਤੇ ਲੋਡ ਕਰਤੇ ਆ। ਤੋਂ ਪਹਿਲਾਂ ਮੇਰੇ ਇੱਥੇ ਪਹੁੰਚਣ ਤੇ ਨਾਲ ਹੀ ਜਿਹੜਾ ਉਹ ਅਜੇ ਗੱਡੀ ਬਾਹਰ ਖੜੀ ਹੈ ਜਿੱਤੇ ਬਾਈ ਹੋਰੀ ਜਿਹੜੀਆਂ ਵੱਛੀਆਂ ਲੋਡ ਕਰ ਰਹੇ ਆ 8 ਨਗ। ਸੋ ਸ਼ੁਰੂਆਤ ਕਰਾਂਗੇ ਆਪਾਂ ਸੂਈਆਂ ਜਿਹੜੀਆਂ ਗੱਭਣ ਵਹਿੜਾਂ ਉਹਨਾਂ ਤੋਂ, ਤੇ ਨਗ ਤੁਹਾਨੂੰ ਮੈਂ ਬਹੁਤ ਸਾਰੇ ਦਿਖਾਉਣੇ ਆ। ਸੋ ਪਹਿਲੀ ਵੀਡੀਓ ਬਾਈ ਕੋਲੋਂ, ਆਓ ਮਿਲਦੇ ਆ ਬਾਈ ਨੂੰ। ਬਾਈ ਸਤਿ ਸ੍ਰੀ ਅਕਾਲ, ਨਾਮ ਦੱਸ ਦੀ ਵੀਰ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਰੋਹਨ ਹੈ ਜੀ।
ਠੀਕ ਹੈ, ਠੀਕ ਹੈ,
ਹਾਂਜੀ, ਪਿੰਡ ਪਿੱਥੋ, ਜ਼ਿਲ੍ਹਾ ਬਠਿੰਡਾ ਜੀ, ਨੇੜੇ ਤਹਿਸੀਲ ਰਾਮਪੁਰਾ ਫੂਲ ਹੈ ਜੀ।
ਠੀਕ ਹੈ। ਰੋਹਨ ਬਾਈ, ਕਿੰਨਾ ਕੁ ਚਿਰ ਹੋ ਗਿਆ ਵਪਾਰ ਕਰਦਾ?
ਆਪਾਂ ਨੂੰ ਹੋ ਗਏ ਜੀ 10 ਸਾਲ ਜੀ ਕੰਮ ਕਰ।
ਅੱਛਾ, ਵੱਛੀਆਂ ਹੀ ਲਿਆਉਣੇ ਹੋ ਜ਼ਿਆਦਾਤਰ?
ਹਾਂਜੀ ਹਾਂਜੀ ਬਾਈ, ਬੱਚਿਆਂ ਪਹਿਲਾਂ ਮਿਲ ਗਿਆ, ਹੁਣ ਤੁਹਾਨੂੰ ਪਤਾ ਹਨਾ ਆਨਲਾਈਨ ਦਾ ਕੰਮ ਹੋ ਗਿਆ, ਤਾਂ ਕਰਕੇ ਫਿਰ ਆਪਾਂ ਵੀ ਵੀਡੀਓ ਪਾਉਣ ਲੱਗ ਗਏ ਬਾਈ ਸਰ।
ਅੱਛਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਅੱਛਾ ਬਾਈ, ਅੱਜ ਆਪਾਂ 3 ਗੱਭਣ ਵਹਿੜਾਂ ਦਿਖਾਉਣੀਆਂ, ਸ਼ੁਰੂ ਇਧਰੋਂ ਹੀ ਕਰ ਲਾਂਗੇ।
ਹਾਂਜੀ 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 ਹਾਂਜੀ
ਪਹਿਲੇ ਨੰਬਰ ਤੇ ਵੱਛੀ ਤੇਰੇ ਹੱਥ ਖੜੀ ਹੈ, ਗੱਭਣ ਕਿੰਨੇ ਚਿਰ ਦੀ ਹੈ ਤੇ ਦੰਦੋਂ ਕਿਵੇਂ?
ਹਾਂਜੀ ਹਾਂਜੀ ਵੀਰੇ, ਇਹ 6 ਮਹੀਨੇ ਦੀ ਗੱਭਣ ਆ ਬਾਈ, ਮੂੰਹੋਂ 4 ਦੰਦ ਆ। ਦੰਦ ਆਪਾਂ ਬਾਈਆਂ ਨੂੰ ਕਲੀਅਰ ਕਰ ਦਾਂਗੇ, ਜਮਾ ਪੱਟ ਕੇ ਦਿਖਾਵਾਂਗੇ ਦੰਦ।
ਠੀਕ ਹੈ, ਠੀਕ ਹੈ, ਓਕੇ। ਸੋ ਦੋਸਤੋ, 6 ਮਹੀਨਿਆਂ ਦੀ ਗੱਭਣ, 4 ਦੰਦ, ਸਿੰਗ ਨਾਲ ਹੀ ਮੁੜਿਆ ਹੋਇਆ ਹੈ, ਬਿੱਲੇ ਸਿੰਗ ਹੈਗੇ ਆ, ਹਵਾਨਾ ਬਣਾ।
ਹਾਂਜੀ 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 ਵੀਰੇ। ਹਾਂਜੀ ਹਾਂਜੀ ਬਾਈ, ਮਾੜੇ ਮਾੜੇ ਸਿੰਗ ਦੀਆਂ ਫੋਟੋਆਂ ਜ਼ਰੂਰ ਹੈਗੀਆਂ, ਪਰ ਬਰੀਡ ਬਰੂਡ ਤੁਸੀਂ ਆਪ ਚੈੱਕ ਕਰ ਲਓ ਬਾਈ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ ਬਾਈ।
ਇਹ ਬਾਈ ਗੱਭਣ ਜਿਹਨੇ ਲਿਜਾਣੀ ਚੈੱਕ ਪਾਸ ਕਰਵਾ ਸਕਦਾ ਮੈਂ?
ਹਾਂਜੀ ਹਾਂਜੀ ਬਾਈ, ਆਪਣੀ ਚੈੱਕ ਦੀ ਗਾਰੰਟੀ, ਠੀਕ ਹੈ। ਇੱਥੇ ਕੋਈ ਬੰਦਾ ਆਪੇ ਚੈੱਕ ਕਰਾ ਲੇ, ਠੀਕ ਹੈ, ਚਾਹੇ ਘਰੇ ਮੰਗਾ ਲੇ, ਠੀਕ ਹੈ, ਉਤਰਨ ਸਾਰ ਚੈੱਕ ਕਰਾ ਲੇ, ਆਪਣੀ ਉੱਥੋਂ ਤੱਕ ਦੀ ਗਾਰੰਟੀ ਹੋਊ ਬਾਈ।
ਠੀਕ ਹੈ, ਠੀਕ ਹੈ, ਠੀਕ ਹੈ। ਕੀ ਰੇਟ ਰਹਿਣਾ ਰੋਹਨ ਬਾਈ?
ਹਾਂਜੀ ਬਾਈ, ਇਹਦਾ 46,000 ਰੁਪਏ ਬਾਈ।
ਰੇਟ?
ਦੰਦ ਪੱਟ ਕੇ ਦਿਖਾ ਦਿੰਦੇ ਆਪਾਂ ਤੁਹਾਨੂੰ,
ਠੀਕ ਹੈ। ਸੋ ਦੋਸਤੋ, 46,000 ਰੇਟ ਹੈ, 4 ਦੰਦ ਆ ਤੇ ਦੰਦ ਕਨਫਰਮ ਵੀ ਬਾਈ ਕਹਿੰਦਾ ਆਪਾਂ ਕਰਾਂਗੇ ਵੀਡੀਓ ਦੇ ਵਿੱਚ।
ਖੜੇ ਉੱਥੇ ਬੰਨ।
ਸੋ ਦੋਸਤੋ, ਦੰਦ ਕਨਫਰਮ ਕਰ ਲੈਨੇ ਆ, 4 ਦੰਦ ਕਨਫਰਮ ਹੈ। ਠੀਕ ਹੈ ਬਾਈ, ਓਕੇ। ਇਹ ਤੋਂ ਬਿਨਾਂ ਬਾਈ 2 ਨੰਬਰ ਤੇ ਜਿਹੜੀ ਵੱਛੀ ਹੈ, ਇਹਦੀ ਕੀ ਡਿਟੇਲ?
ਹਾਂਜੀ ਬਾਈ, ਇਹ ਬਾਈ ਆਪਣੇ 6 ਦੰਦ ਆ ਜੀ ਮੂੰਹੋਂ, ਠੀਕ ਹੈ ਜੀ, 4 ਮਹੀਨੇ ਦੀ ਗੱਭਣ ਹੈ ਇਹ।
ਠੀਕ ਹੈ, ਗੱਭਣ ਚਾਰਾਂ ਦੀ ਚੈੱਕ ਪਾਸ।
ਹਾਂਜੀ ਹਾਂਜੀ ਵੀਰੇ, ਇਹਦਾ ਬਾਈ 55,000 ਰੁਪਏ।
ਠੀਕ ਹੈ, ਕੀ ਕੀਮਤ ਰਹਿਣੀ ਇਹਦੀ ਬਾਈ? ਠੀਕ ਹੈ। ਸੋ ਦੋਸਤੋ, 4 ਮਹੀਨਿਆਂ ਦੀ ਇਹ ਗੱਭਣ ਹੈ, ਦੰਦੋਂ ਕੇ 6 ਦੰਦ ਦੱਸੇ?
ਹਾਂਜੀ ਹਾਂਜੀ, 6 ਦੰਦ ਬਾਈ।
ਠੀਕ ਹੈ। ਸੋ 55,000 ਰੇਟ ਹੈ ਦੋਸਤੋ, 4 ਮਹੀਨਿਆਂ ਦੀ ਗੱਭਣ ਹੈ, 5 ਮਹੀਨੇ ਰਹਿੰਦੇ ਆ ਸੂਣ ਦੇ ਵਿੱਚ ਤੇ ਪੂਰੀ ਰੁੱਤ 'ਚ ਹੀ ਸੂਊਗੀ ਕਰਮ ਵਾਲੀ, ਜਦੋਂ ਤੇਜ਼ੀ ਜਿਹੜੀ ਉਹ ਫੁੱਲ ਹੋਊਗੀ ਗਾਵਾਂ ਦੀ। ਸੋ ਗੱਭਣ ਆਪਸ਼ਨਲ ਹੈ ਤੁਹਾਡੇ ਕੋਲ, ਇੱਥੇ ਵੀ ਚੈੱਕ ਕਰਵਾ ਸਕਦੇ ਹੋ ਤੇ ਜਦੋਂ ਘਰੇ ਤੁਹਾਡੇ ਕੋਲ ਵਹੀਕਲ ਤੋਂ ਪਸ਼ੂ ਉਤਰੂਗਾ ਤੇ ਉਦੋਂ ਵੀ ਚੈੱਕ ਕਰਵਾ ਸਕਦੇ ਹੋ ਗੱਡੀ ਦੇ ਖੜਿਆਂ ਖੜਿਆਂ। ਸੋ ਇਹ ਦੋ ਵੱਛੀਆਂ ਤੁਹਾਨੂੰ ਗੱਭਣ ਦਿਖਾਤੀਆਂ। ਇੱਕ ਜਰਸੀ ਬਹੁਤ ਸੋਹਣੇ ਰੰਗ ਦੀ ਵਹਿੜ ਹੈ, ਇਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਇਸੇ ਵੀਡੀਓ ਦੇ ਵਿੱਚ। ਜਿਹੜੀ ਜਰਸੀ ਹੈ ਬਈ, ਇਹ ਕਿੰਨੇ ਚਿਰ ਦੀ ਗੱਭਣ ਆ, ਕਿੰਨਾ ਟਾਈਮ ਬਾਕੀ ਇਹਦਾ?
ਇਹ ਤਾਂ ਬਾਈ 1 ਮਹੀਨਾ ਰਹਿੰਦਾ ਬਾਈ।
ਠੀਕ ਹੈ, ਠੀਕ ਹੈ, ਇਹਦਾ ਠੀਕ ਹੈ, ਰੇਟ ਕੀ ਰਹਿਣਾ ਬਾਈ ਇਹਦਾ?
ਹਾਂਜੀ, ਇਹ ਵੀ 6 ਦੰਦ ਦਾ ਮੂੰਹੋਂ, ਠੀਕ ਆ, ਪਹਿਲੇ ਸੂੰਦੀ ਆ। ਰੇਟ ਇਹਦਾ ਵੀ 55,000 ਰੁਪਏ ਬਾਈ।
ਠੀਕ ਹੈ, 55,000 ਰੇਟ।
ਹਾਂ, ਮੁੱਲ ਆਪਾਂ ਹਾਂ ਵੀ
ਠੀਕ ਹੈ, ਸੋ ਇਹ ਜ਼ਿਆਦਾ ਪੱਖ ਜਰਸੀ ਦਾ, ਲਾਲ ਰੰਗ ਦੇ ਵਿੱਚ ਸੋਹਣੀ ਵਹਿੜ ਹੈ। 55,000 ਰੇਟ ਹੈ ਤੇ 1 ਮਹੀਨਾ ਬਾਕੀ ਹੈ ਸੂਣ 'ਚ। ਸੋਹਣੇ ਢਾਂਚੇ ਦੀ ਹੈ, ਟੌਪ ਦੀ ਬਰੀਡ ਹੈ, ਤੋਂ ਜਰਸੀ ਤਿਆਰ ਕਰ ਲਓਗੇ ਤੁਸੀਂ ਆਪ। ਇਹਨੂੰ ਤੁਸੀਂ ਜਿੱਦਾਂ ਦੀ ਮਰਜ਼ੀ ਜੱਜਮੈਂਟ ਕਰੋ, ਪਰ ਬੱਚੇ ਜਰਸੀ 'ਚ ਬਹੁਤ ਸੋਹਣੇ ਪਾਊ, ਹਵਾਨਾ ਸੋਹਣਾ ਬਣਾਉਂਦੀ ਹੁੰਦੀ ਹੈ। 1 ਮਹੀਨਾ ਹਜੇ ਲੈਂਦੀ ਹੈ ਸੂਣ ਦੇ ਵਿੱਚ। ਰੈੱਡ ਕਲਰ ਦੇ ਵਿੱਚ ਇਹ ਤੁਹਾਨੂੰ ਵਹਿੜ ਦਿਖਾ ਰਿਹਾ ਮੈਂ, ਦੰਦੋਂ 6 ਦੰਦ।
6 ਦੰਦ ਆ ਬਾਈ।
ਸੋ ਇਹ ਤਿੰਨ ਨਗ ਤੁਹਾਨੂੰ ਮੈਂ ਗੱਭਣ ਦਿਖਾਤੇ ਆ, ਇਹ ਤੋਂ ਬਾਅਦ ਤੁਹਾਨੂੰ ਹੀਫਰ ਦਿਖਾਉਣੇ ਆ। ਬਾਈ ਇਹ ਗੱਭਣ ਤਾਂ ਨਹੀਂ ਹੋਈ ਵੱਛੀ?
ਨਹੀਂ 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 ਬਾਈ, ਹਾਲੇ ਖੀਰੀ ਆ ਮੂੰਹੋਂ ਬਾਈ।
ਠੀਕ ਹੈ, ਠੀਕ ਹੈ।
ਹਾਂ, ਤੁਹਾਨੂੰ ਦਿਖਾਉਣੇ ਆਪਾਂ ਦੰਦ ਵੀ ਪੱਟ ਕੇ।
ਸੋ ਦੋਸਤੋ ਦੰਦ ਤੁਹਾਨੂੰ ਦਿਖਾ ਦਿਆਂਗੇ, ਖੀਰੀ ਵੱਛੀ।
ਹਾਂਜੀ, ਹਾਈਟ ਲੈਂਥ ਤੁਸੀਂ ਚੈੱਕ ਕਰੋ ਬਾਈ।
ਸਹੀ ਹੈ। ਸੋ ਪੂਰੇ ਕੱਦ ਕਾਠ ਦੀ ਵਹਿੜ ਹੈ, ਦੰਦ ਤੁਹਾਨੂੰ ਵੀਡੀਓ 'ਚ ਕਨਫਰਮ ਕਰਨੇ ਆ, ਫੇਸ ਦੇਖ ਸਕਦੇ ਹੋ,
ਹਾਂਜੀ,
ਢਾਂਚਾ ਇਹਦਾ ਤੁਸੀਂ ਦੇਖ ਲਓ, ਦੰਦੋਂ ਆਪਾਂ ਵੀਡੀਓ ਦੇ ਵਿੱਚ ਹੀ ਕਨਫਰਮ ਕਰਾਂਗੇ। ਸੋ ਕੀ ਠੀਕ ਹੈ ਬਾਈ, ਓਕੇ।
ਕੱਚੀ ਖੀਰੀ ਹੈ ਬਾਈ।
ਕਨਫਰਮ ਖੀਰੀ ਵੱਛੀ ਦੋਸਤੋ, ਹਜੇ ਦੰਦ ਸਿੱਟਦੀ ਵੀ ਨਹੀਂ ਗੀ ਤੇ ਇਹਦਾ ਬਾਡੀ weight ਇੰਨਾ ਕੁ ਹੈ ਵੀ ਤੁਸੀਂ ਇਹਨੂੰ ਗੱਭਣ ਜਿਹੜਾ ਉਹ ਹੁਣੇ ਹੀ ਕਰਵਾ ਸਕਦੇ ਹੋ। ਬਾਕੀ ਦਸੰਬਰ ਦੀ ਰੁੱਤ ਇਦਾਂ ਦੀ ਹੁੰਦੀ ਹੈ ਵੀ ਜੇ ਗੱਭਣ ਕਰਾਉਣੇ ਆ ਤਾਂ ਪਸ਼ੂ ਰੁੱਤ 'ਚ ਸੂੰਦਾ। ਰੇਟ ਬਾਈ ਇਹਦਾ ਕੀ ਰਹਿਣਾ?
ਇਹ ਬਾਈ ਰੇਟ ਆਪਣੇ ਕੋਲੇ ਮੈਂ ਤੁਹਾਨੂੰ ਹਨਾ ਆਪਾਂ ਐਸਟੀਮੇਟ ਦੱਸ ਦੇਣਾ, ਆਪਣੇ ਕੋਲੇ ਬਾਈ 16,000 ਤੋਂ ਲੈ ਕੇ 35,000 ਤੱਕ ਬਾਈ ਰੇਟ ਹੈਗੇ।
ਠੀਕ ਹੈ, 16 ਤੋਂ 35 ਦਾ ਭਾਅ ਹੈ।
ਹਾਂਜੀ ਹਾਂਜੀ ਵੀਰੇ।
ਠੀਕ ਹੈ। ਬਾਈ ਇਹ ਵੱਛੀ ਦੰਦੋਂ ਦੱਸਦਾ ਜਾਈਂ ਤੇ ਨਾਲ ਤੋਰ।
ਹਾਂਜੀ ਬਾਈ, ਇਹ ਵੀ ਖੀਰੀ ਹੈ ਬਾਈ ਮੂੰਹ।
ਠੀਕ ਹੈ, ਤੋਰ ਦੇ ਦਿਓ।
ਹਾਂਜੀ,
ਸੋ ਦੋਸਤੋ ਰੇਟ ਜਿਹੜੀਆਂ ਅਸਰ ਵੱਛੀਆਂ 16,000 ਤੋਂ ਸ਼ੁਰੂ ਹੁੰਦਾ ਤੇ 35,000 ਲਾਸਟ ਰੇਟ ਹੈ। ਜਿਹੜੀ ਵੱਛੀ ਪਸੰਦ ਆਵੇ ਉਹਦੀ ਕੀਮਤ ਪੁੱਛ ਲਿਓ। ਖੀਰੀ ਵੱਛੀ ਹੈ, ਸੋਹਣੇ ਢਾਂਚੇ ਦੀ ਹੈ, ਰੰਗ ਰੂਪ ਵੀ ਸੋਹਣਾ ਦੋਸਤੋ, ਸਟਰਕਚਰ ਵੀ ਤੁਸੀਂ ਦੇਖ ਸਕਦੇ ਹੋ। ਦੰਦ ਆਪਾਂ ਜਿਹੜੀਆਂ ਵੱਡੀਆਂ ਵੱਛੀਆਂ ਕੱਦ ਕਾਠ 'ਚ ਹੈ ਉਹਨਾਂ ਦੇ ਨਾਲ ਨਾਲ ਕਨਫਰਮ ਕਰੀ ਜਾਵਾਂਗੇ। ਠੀਕ ਹੈ ਬਾਈ, ਓਕੇ। ਸੋ ਜਿਹੜੀ ਵੱਛੀ ਦੇ ਦੰਦ ਮੈਂ ਇੱਧਰੋਂ ਤੁਹਾਨੂੰ ਖੀਰੀ ਬੋਲੂੰਗਾ, ਦੰਦ ਦੇਖਣ ਤੋਂ ਬਾਅਦ 'ਚ ਉਹ ਤੁਹਾਨੂੰ ਭਾਵੇਂ ਵੀਡੀਓ 'ਚੋਂ ਨਾ ਦਿਸਣ, ਪਰ ਮੇਰੇ ਵੱਲੋਂ ਗਰੰਟੀ ਹੋਊਗੀ। 3 ਨੰਬਰ ਤੇ ਦੋਸਤੋ ਇਹ ਜਿਹੜੀਆਂ ਅਸਰ ਵੱਛੀਆਂ, ਵੈਸੇ ਇਹ 6ਵੇਂ ਨੰਬਰ ਤੇ ਵਹਿੜ ਆ ਹੁਣ ਜਿਹੜੀ ਬਾਈ ਤੋਰੂਗਾ। ਰੋਹਨ ਬਾਈ ਦੰਦੋਂ ਇਹ ਕਿਵੇਂ ਵੱਛੀ?
ਖੀਰੀ ਬਾਈ, ਖੀਰੀ।
ਠੀਕ ਹੈ, ਸੋ ਦੰਦੋਂ ਇਹ ਵੀ ਖੀਰੀ।
ਹਾਂ, ਜਿਹੜੀ ਚੀਜ਼ ਕਹਿਤੀ ਬਾਈ ਉਹੀ ਹੋਊਗੀ, ਠੀਕ ਹੈ, ਘਰ ਤੱਕ ਦੀ ਗਾਰੰਟੀ ਹੋਊਗੀ ਬਾਈ।
ਠੀਕ ਹੈ, ਓਕੇ। ਸੋ ਘਰ ਤੱਕ ਦੀ ਬਾਈ ਕਹਿੰਦਾ ਗਾਰੰਟੀ ਹੋਊਗੀ, ਜਿਹਨੂੰ ਖੀਰੀ ਬੋਲਾਂਗੇ ਉਹ ਖੀਰੀ ਨਿਕਲੂ।
ਹਾਂਜੀ ਵੀਰੇ। ਹਾਂ, ਵੀ ਜਿਹੜੇ ਬੰਦੇ ਕੋਈ ਆਨਲਾਈਨ ਵੀ ਮੰਗਾਉਣਾ ਚਾਹੁੰਦਾ, ਠੀਕ ਹੈ, ਵੀ ਆਪਾਂ ਘਰ ਤੱਕ ਦੀ ਗਾਰੰਟੀ ਹੋਊਗੀ।
ਠੀਕ ਹੈ,
ਉੱਥੇ ਦੰਦਾਂ ਕੰਨਿਓ, ਥਣਾਂ ਕੰਨਿਓ ਕੋਈ ਗੰਢ ਨਾੜ ਹੋਵੇ, ਆਪਦੀ ਆਪ ਗਾਰੰਟੀ ਹੋਊਗੀ ਬਾਈ।
ਠੀਕ ਹੈ, ਠੀਕ ਹੈ, ਓਕੇ।
ਹਾਂਜੀ, ਅੱਜ ਬਾਈ ਦੰਦ ਵੀ ਪੱਟ ਕੇ,
ਸੋ ਦੋਸਤੋ ਘਰ ਤੱਕ ਪਹੁੰਚਣ ਦੀ ਗਾਰੰਟੀ ਹੋਊਗੀ ਬਾਈ ਕਹਿੰਦਾ, ਦੰਦਾਂ ਵੱਲੋਂ ਵੀ ਤੇ ਥਣਾਂ ਵੱਲੋਂ ਵੀ। ਠੀਕ ਹੈ ਬਾਈ, ਖੀਰੀ ਹੈ, ਕਨਫਰਮ ਖੀਰੀ ਵੱਛੀ ਇਹ ਵੀ।
ਹਾਂ, ਜਿਹੜੀ ਚੀਜ਼ ਹੋਊਗੀ ਬਾਈ ਉਹੀ ਦੱਸ ਕੇ ਦੇਵਾਂਗੇ ਆਪਾਂ।
ਸਹੀ ਹੈ ਬਾਈ,
ਹਾਂ, ਕਿਉਂਕਿ ਆਪਾਂ ਕੰਮ ਕਰਨਾ ਲੰਮਾ ਟਾਈਮ।
ਠੀਕ ਹੈ, ਠੀਕ ਹੈ ਬਾਈ।
ਹਾਂਜੀ ਵੀਰੇ।
ਇਹ ਤੋਂ ਅੱਗੇ ਬਹੁਤ ਸੋਹਣੇ ਢਾਂਚੇ ਦੀ ਵੈੜ ਬਾਈ ਖੋਲੂਗਾ, ਖੋਲ ਲਈ ਬਾਈ ਇਹਨੂੰ ਵੀ। ਦੰਦ ਵੀਡੀਓ 'ਚ ਕਨਫਰਮ ਹੋ ਜਾਣੇ ਦੋਸਤੋ ਤੇ ਢਾਂਚਾ ਤੁਸੀਂ ਇਹਦਾ ਦੇਖ ਹੀ ਸਕਦੇ ਹੋ।
ਇਹ ਵੀ ਖੀਰੀ ਹੈ ਬਾਈ।
ਠੀਕ ਹੈ।
ਹਾਂ, ਖੀਰੀਆਂ ਵੱਛੀਆਂ ਸਾਰੀਆਂ।
ਸੋ ਮੇਲਾ ਲੱਗਾ ਪਿਆ ਹੈ ਬਾਈ ਦੇ ਕੋਲ ਵੱਛੀਆਂ ਦਾ। ਇਸ ਟਾਈਮ ਇੰਨੇ ਕੁ ਨਗ ਵਿਕਰੀ ਵਾਲੇ ਹੈ। ਸਾਈਲੇਜ ਪਾ ਰਹੇ ਹੋ ਜਾਂ ਪਾ ਲਿਆ ਤਾਂ ਵੱਛੀਆਂ ਇੱਕ ਇੱਕ ਦੋ ਦੋ ਜ਼ਰੂਰ ਪਾਲ ਲਓ ਨਾਲ, ਕਿਉਂਕਿ ਕੱਲੇ ਸਾਈਲੇਜ ਦੇ ਉੱਤੇ ਪਲ ਕੇ ਵੀ ਇਹਨਾਂ ਨੇ ਤੁਹਾਨੂੰ ਨਫਾ ਦੇ ਜਾਣਾ ਜਦੋਂ ਤਿਆਰ ਹੋ ਕੇ ਵਿਕਣਗੀਆਂ ਅੱਗੇ। ਠੀਕ ਹੈ ਬਾਈ, ਓਕੇ। ਸੋ ਖੀਰੀ ਕਨਫਰਮ ਆ ਦੋਸਤੋ ਇਹ ਵੀ। ਹਰੇਕ ਤਰ੍ਹਾਂ ਦਾ ਰੰਗ ਇਸ ਟਾਈਮ ਜਿਹੜਾ ਉਹ ਜ਼ਿਆਦਾ ਚਿੱਟੀ ਜਾਂ ਘੱਟ ਚਿੱਟੀਆਂ ਕਾਲੀਆਂ ਇਦਾਂ ਦੀਆਂ ਵੱਛੀਆਂ ਸਾਰੀਆਂ ਹੀ ਦਿਸਦੀਆਂ। ਅੰਦਾਜ਼ਾ ਟੋਟਲ ਨਗ ਕਿੰਨੇ ਸੀ ਬਾਈ ਅੱਜ ਆਪਣੇ ਕੋਲ?
ਆਪਣੇ ਕੋਲੇ ਬਾਈ 20 ਨਗ ਸੀ।
ਠੀਕ ਹੈ।
ਹਾਂਜੀ ਵੀਰੇ।
ਸੋ 20 ਨਗ ਵਿਕਰੀ ਵਾਲੇ ਸੀਗੇ।
ਹਾਂ, ਕੁਛ ਆਪਾਂ ਬਾਈ ਸੇਲ ਕਰਤੇ।
ਠੀਕ ਹੈ।
ਹਾਂ, ਤੁਹਾਡੇ ਸਾਹਮਣੇ ਤੁਹਾਨੂੰ।
8 ਜਿਹੜੀਆਂ ਉਧਰ ਚੜ ਗਈਆਂ, ਉਹ ਤੋਂ ਬਿਨਾਂ ਵੀ ਮੇਰੇ ਖਿਆਲ ਚ ਹੁਣ ਵੀ 20 ਦੇ ਨੇੜੇ ਹੋਣਗੇ।
ਹਾਂਜੀ ਹਾਂ, 20 ਬੱਚੀਆਂ ਬਾਈ ਹੁਣ ਵੀ।
ਠੀਕ ਹੈ।
ਹਾਂਜੀ ਵੀਰੇ।
ਸੋ ਇਹ ਵੀ ਵੱਛੀ ਤੁਸੀਂ ਦੇਖੋ, ਚੰਗਾ ਢਾਂਚਾ ਹੈ। ਦੰਦ ਤੁਹਾਨੂੰ ਇਹਦੇ ਵੀ ਦਿਖਾ ਦਿਆਂਗੇ, ਵੈਸੇ ਕਨਫਰਮ ਹੀ ਹੈ, ਖੀਰੀ ਦਿਸਦੀ ਹੈ।
ਹਾਂਜੀ ਬਾਈ, ਖੀਰੀ ਹੈ ਵੱਛੀ। ਆ ਦੇਖੋ।
ਠੀਕ ਹੈ ਬਈ, ਓਕੇ ਓਕੇ। ਸੋ ਖੀਰੀ ਕਨਫਰਮ ਹੈ ਦੋਸਤੋ। ਨਗ ਬਹੁਤੇ ਆ, ਬਸ ਇੰਨੇ ਇੰਨੇ ਆਪਾਂ ਤੋਰ ਕੇ ਦਿਖਾਉਂਦੇ ਜਾਣੇ ਆ। ਜਿਹੜਾ ਨਗ ਤੁਹਾਨੂੰ ਜਚੇ ਉਹਦੇ ਬਾਰੇ ਤੁਸੀਂ ਆ ਕੇ ਗੱਲਬਾਤ ਕਰਿਓ, ਤਸੱਲੀ ਕਰ ਲਿਓ।
ਹਾਂਜੀ ਬਾਈ, ਆਹ ਦੇਖ ਲਓ।
ਬੇਸਕ
ਬਾਕੀ ਹਾਂ, ਸਾਰੀਆਂ ਖੀਰੀਆਂ ਹੀ ਆ ਬਾਈ, ਜਿਹੜੀ ਗੱਲ ਕਹਿਤੀ ਉਹੀ ਹੋਊਗੀ, ਸਾਰੀਆਂ ਖੀਰੀਆਂ ਵੱਛੀਆਂ।
ਠੀਕ ਹੈ, ਠੀਕ ਹੈ।
ਹਾਂਜੀ ਵੀਰੇ।
ਵਿੱਚੋਂ ਆਪਾਂ ਹੋਰ ਤੋਰ ਦਈਏ ਇੱਕ ਦੋ ਨਗ।
ਹਾਂ, ਜਰਸੀ ਤੋਰ ਦਿੰਦੇ ਬਾਈ ਤੁਸੀਂ, ਬਾਕੀ ਤੁਸੀਂ ਦੇਖ ਲਓ ਵੀ।
ਖੋਲ, ਠੀਕ ਹੈ, ਖੋਲ ਦੇਣ।
ਹਾਂ
ਤੋ ਦੋਸਤੋ ਕ੍ਰੋਸ ਜਰਸੀ ਵੱਛੀ ਲਾਲ ਰੰਗ ਦੇ ਵਿੱਚ ਹੈ, ਤੁਹਾਨੂੰ ਦਿਖਾ ਦਿੰਦੇ ਇੱਕ ਵਾਰ।
ਹਾਂਜੀ,
ਰੈੱਡ ਕਲਰ ਜਿਹੜਾ ਉਹ ਘੱਟ ਨਿਕਲਦਾ, ਪੂਰੀ ਲਾਲ ਵੱਛੀ। ਮੈਂ ਥੋੜਾ ਕ੍ਰੋਸ ਵੱਛੀ ਕਿਹਾ ਕਿਉਂਕਿ ਕੰਨ ਜਿਹੜਾ ਉਹ ਥੋੜਾ ਜਿਹਾ ਲੰਬਾ ਪੈਂਦਾ, ਬਾਕੀ ਦੰਦੋਂ ਜਿਹੜੀ ਇਹ ਖੀਰੀ ਹੈ ਕਨਫਰਮ।
ਆ ਖੀਰੀ ਹੈ ਬਾਈ ਕਨਫਰਮ।
ਠੀਕ ਹੈ ਬਾਈ, ਓਕੇ, ਬਸ ਦੱਸ ਗਏ।
ਹਾਂਜੀ
ਸੋ ਖੀਰੀ ਵੱਛੀ ਹੈ, 16,000 ਤੋਂ ਦੋਸਤੋ ਕੀਮਤ ਸ਼ੁਰੂ ਹੈ ਤੇ ਰੇਟ ਜਿਹੜੇ ਉਹ 35,000 ਤੱਕ ਅਸਰ ਵੱਛੀਆਂ ਦੇ ਹੈ। ਜਿਹੜੀਆਂ ਤਿੰਨ ਗੱਭਣ ਸੀ, ਕੱਲੀ ਕੱਲੀ ਦੀ ਕੀਮਤ ਤੁਹਾਨੂੰ ਦੱਸਤੀ ਹੈ। ਬਹੁਤ ਸਾਰੇ ਨਗ ਵਿਕਾਊ ਆ ਬਾਈ ਕੋਲ। ਬਾਈ ਆ ਖੋਲੀ ਵੱਛੀ?
ਹਾਂਜੀ ਹਾਂਜੀ, ਆਹ ਵਾਲੀ।
ਨਹੀਂ, ਇਹਦੇ ਨਾਲ ਦੀ ਖੋਲ ਲਾ ਭਾਵੇਂ।
ਹਾਂਜੀ
ਸੋ ਦੋਸਤੋ ਇੱਕ ਵੱਛੀ ਹੋਰ ਖੋਲ ਲੈਂਦੇ ਆ। ਇਹ ਵੈਸੇ ਸਾਰੀਆਂ ਹੀ ਜੀ ਕਰਦਾ ਵੀ ਤੋਰ ਕੇ ਤੁਹਾਨੂੰ ਦਿਖਾਈਏ, ਪਰ ਬਹੁਤੀਆਂ ਲੰਬੀ ਵੀਡੀਓ ਲਿਜਾਣ ਦਾ ਕੋਈ ਫਾਇਦਾ ਨਹੀਂ। ਹਜੇ ਛੋਟੀ ਉਮਰ ਦਾ ਬੱਚਾ ਹੈ, ਢਾਂਚਾ ਸੋਹਣਾ ਹੈ, ਵੱਖਰਾ ਰੰਗ ਦੋਸਤੋ, ਬਲੈਕ ਰੰਗ ਦੇ ਥਣ ਹੈ ਇਹਦੇ। ਲਿਆ ਬਾਈ, ਇਹਦੇ ਨਾਲ ਦੀ ਵੀ ਖੋਲ ਲਈ ਇੱਕ ਵਾਰ, ਉਹ ਵੀ ਵੱਛੀ ਤੁਹਾਨੂੰ ਦਿਖਾ ਦਈਏ।
ਹਾਂਜੀ ਹਾਂਜੀ ਵੀਰੇ।
ਸੋ ਇੱਕ ਵੱਛੀ ਇਧਰਲੀ ਆਹ ਇਹ ਵੀ ਖੋਲ ਦੇ ਬਾਈ। ਸੋ ਇਹ ਵੀ ਵੱਛੀ ਦੋਸਤੋ ਤੁਹਾਨੂੰ ਤੋਰ ਕੇ ਦਿਖਾਉਣੇ ਆ। ਦੰਦੋਂ ਵੱਡੀ ਗੱਲ ਆ ਵੀ ਜਿਹੜੀ ਵੱਛੀ ਬਾਈ ਕਹਿੰਦਾ ਜੇ ਦੰਦੋਂ ਖੀਰੀ ਕਹਿ ਕੇ ਸੌਦਾ ਕਰਾਂਗੇ ਤਾਂ ਤੁਹਾਡੇ ਘਰੇ ਆਈ ਤੋਂ ਤੁਸੀਂ ਦੇਖ ਲਿਓ ਉਹ ਖੀਰੀ ਹੋਊਗੀ, ਇਸ ਗੱਲ ਦੀ ਗਾਰੰਟੀ ਹੋਊਗੀ। ਸੋ ਇਹ ਤੁਸੀਂ ਘਰੇ ਆਈ ਵੱਛੀ ਨੂੰ ਵੀ ਚੈੱਕ ਕਰ ਸਕਦੇ ਹੋ ਇਸ ਪੱਖ ਤੋਂ। ਬਾਕੀ ਉਹ ਆ ਕੇ ਸੌਦੇ ਕਰਿਆ ਕਰੋ, ਮੈਂ ਵਾਰ-ਵਾਰ ਬੇਨਤੀ ਕਰੀਦੀ ਆ ਵੀ ਬਾਅਦ ਚ ਫਰਕ ਨਾ ਕਿਸੇ ਗੱਲੋਂ ਪਵੇ। ਠੀਕ ਹੈ ਬਾਈ। ਕਈ ਵਾਰ ਕੁਛ ਵੀਰ ਇਦਾਂ ਦੇ ਵੀ ਦੇਖਿਆ ਵੀ ਪਸ਼ੂ ਖਰੀਦ ਲੈਂਦੇ ਆ, ਬਾਅਦ ਚ ਪਸੰਦ ਨਹੀਂ ਆਉਂਦਾ, ਫਿਰ ਕਿਉਂਕਿ ਵਪਾਰ ਦਾ ਕੰਮ ਹੈ ਤਾਂ ਪਸ਼ੂ ਜਦੋਂ ਵਾਪਸ ਮੁੜਦਾ ਇਹਨਾਂ ਦਾ ਵੀ ਦਿਲ ਟੁੱਟਦਾ ਤੇ ਤੁਹਾਡੇ ਨਾਲ ਫਰਕ ਵੀ ਪੈਂਦਾ ਆਪਸ ਵਿੱਚ ਸੌਦੇ ਦੇ ਵਿੱਚ ਵੀ। ਸੋ ਆ ਕੇ ਜਰੂਰ ਦੇਖਿਓ ਜਿਹਨੇ ਕੋਈ ਵੱਛੀ ਖਰੀਦਣੀ ਹੈ ਦੋਸਤੋ, ਬਹੁਤ ਸਾਰੇ ਨਗ ਵਿਕਾਊ ਹੈ। ਡਿਟੇਲ ਦੱਸਤੀ ਹੈ, ਬੇਸਿਕ ਗੱਲਾਂ ਹੀ ਕੀਤੀਆਂ, ਕਿਉਂਕਿ ਆਪਣਾ ਵੀ ਸੁਭਾਅ ਇਦਾਂ ਦਾ ਵੀ ਆਪਾਂ ਬਹੁਤੇ ਕੁਐਸਚਨ ਉਦਾਂ ਦੇ ਨਹੀਂ ਪੁੱਟ ਕਰਦੇ ਜਿਹਦੇ ਬਾਰੇ ਬਾਈ ਨੂੰ ਵੀ ਕਨਫਰਮ ਨਾ ਹੋਵੇ ਤੇ ਤੁਹਾਨੂੰ ਐਵੇਂ ਦੱਸੀ ਜਾਈਏ। ਸੋ ਢਾਂਚੇ ਸੋਹਣੇ ਆ, ਤੁਸੀਂ ਇਹਨਾਂ ਦੀ AI ਖੁਦ ਕਰਾਓਗੇ, ਸੀਮਨ ਨੋਟ ਕਰ ਲਿਓ ਜੇ, ਇਹਨਾਂ ਤੋਂ ਤੁਸੀਂ ਟੌਪ ਦੀ ਬਰੀਡ ਜਿਹੜੀ ਉਹ ਚੰਗੀ ਬਰੀਡ, ਚੰਗੀ ਨਸਲ ਤਿਆਰ ਕਰ ਸਕਦੇ ਹੋ। ਸੋ ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਵਾਸਤੇ।